ਮੈਂ ਸਤਨਾਮ ਸਿੰਘ ਪਟਵਾਰੀ, ਪਿੰਡ ਠੇਠਰ ਕੇ। ਸਾਨੂੰ ਜੱਗੇ ਵੀਰ ਨੇ ਫੋਨ ਕੀਤਾ, ਤਲਵੰਡੀ ਵਾਲੇ ਨੇ, ਕਿ ਪਟਵਾਰੀ ਸਾਹਿਬ, ਸਾਡੇ ਬੰਦੇ ਦਾ ਨੁਕਸਾਨ ਬਹੁਤ ਕੋਈ ਕਰ ਗਿਆ। ਉਹ ਅਸੀਂ ਮੌਕੇ 'ਤੇ ਆਣ ਕੇ ਵੇਖਿਆ ਵਾ। ਪਹਿਲਾਂ ਮਹੀਨਾ ਇੱਕ ਪਹਿਲਾਂ ਅੱਗੇ ਵੀ ਆਏ ਸੀ ਵੇਖਣ ਵਾਸਤੇ, ਉਹ ਉਦੋਂ ਇਹਦੇ ਟਰੈਕਟਰ ਨੂੰ ਅੱਗ ਲਾਈ, ਸੱਤ ਅੱਠ ਲੱਖ ਦਾ ਟਰੈਕਟਰ ਸੀ ਅਤੇ ਉਹਨੂੰ ਅੱਗ ਲਾਈ ਇਹਨਾਂ ਨੇ। ਅਚਾਨਕ ਰਾਤ ਉੱਠ ਕੇ ਬਾਹਰ ਵੇਖਿਆ ਅਤੇ ਅੱਗ ਬੁਝਾਈ, ਉਦੋਂ ਉਹ ਬਚ ਗਿਆ। ਉਹ ਤੋਂ ਬਾਅਦ ਆ ਹੁਣ ਪਤਾ ਨਹੀਂ ਕਿਹੜਾ ਇਹਨਾਂ ਦੇ ਮਗਰ ਵੈਰੀ ਲੱਗਾ ਵਾ ਕੋਈ। ਉਹ ਜੇ ਤਾਂ ਸਾਨੂੰ ਪਤਾ ਲੱਗ ਗਿਆ ਤੇ ਪਾਰਟੀ ਉੱਥੇ ਧਰਨਾ ਦੇਗੀ ਜਿੰਨਾ ਚਿਰ ਸਾਰਾ ਟੱਬਰ ਉਹਨਾਂ ਦਾ ਅੰਦਰ ਨਾ ਜਾਏਗਾ। ਹੁਣ ਡੇਢ ਦੋ ਲੱਖ ਦਾ ਨੁਕਸਾਨ ਇਹਦਾ ਵੀਰ ਦਾ ਹੋਇਆ, ਵੇਖ ਕੇ ਜਰਿਆ ਨਹੀਂ ਜਾਣ ਡਿਆ ਭਈ ਇਹ ਬਣਿਆ ਕੀ ਆ। ਅਤੇ ਇਹ ਇਹ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ, ਸਰਕਾਰ ਅੱਗੇ ਵੀ ਬੇਨਤੀ ਕਰਾਂਗੇ ਕਿ ਇਹ ਜਿਹੜੇ ਦੋਸ਼ੀ ਨੇ ਨਾ, ਇਹ ਛੇਤੀ ਛੇਤੀ ਲੱਭਦੇ ਜਾਣ ਅਤੇ ਲੱਭਿਆ ਗਏ ਤੇ ਫਿਰ ਨਾਲ ਉਹਨਾਂ ਦੇ ਅਸੀਂ ਵੀ ਸਾਥ ਦਾਂਗੇ ਸਾਰੀ ਪਾਰਟੀ, ਅਤੇ ਨਾਲ ਗੁਰਮੀਤ ਸਿੰਘ ਦਾ ਪੂਰੀ ਹਮਾਇਤ ਕਰਾਂਗੇ। ਇਹ ਇੱਦਾਂ ਨਹੀਂ ਹੋਣਾ ਚਾਹੀਦਾ। ਇਹ ਜਿਹੜਾ ਵੈਰੀ ਹੈ ਨਾ ਇਹਦਾ, ਉਹ ਜ਼ਰੂਰ ਹੀ ਲੱਭਾਂਗੇ ਅਤੇ ਇਹ ਵੀ ਨਾਲ ਲੱਭਣਗੇ। ਅਤੇ ਪੁਲਿਸ ਦੇ ਅੱਗੇ ਵੀ ਬੇਨਤੀ ਹੈ ਕਿ ਤੁਸੀਂ ਵੀ ਮੇਰਾ ਵੀਰ ਛੇਤੀ ਤੋਂ ਛੇਤੀ ਇਹਦੇ ਸਾਥੀ ਲੱਭ ਕੇ ਦੱਸੋ ਅਤੇ ਇਹਦੇ ਜਿਹੜਾ ਨਾ ਨੁਕਸਾਨ ਉਹਨਾਂ ਕੋਲ ਨਾਲੇ ਤਾਂ ਭਰਾਇਆ ਜਾਵੇ ਅਤੇ ਨਾਲੇ ਉਹਨਾਂ ਨੂੰ ਪਤਾ ਲੱਗ ਜੇ ਇੱਕ ਵਾਰੀ ਇਲਾਕੇ 'ਚ ਵੀ ਮੇਰੇ ਨਾਲ ਕੀ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਮੀਤ ਸਿੰਘ ਨਾਂ ਆ ਮੇਰਾ, ਪਿੰਡ ਸ਼ਾਹਪੁਰ ਗਰਾਇਆ। ਅਸੀਂ ਪਹਿਲਾਂ ਦੀ ਤਰ੍ਹਾਂ ਸਵੇਰੇ ਆਏ ਹਾਂ ਕੋਈ ਛੇ ਕੁ ਵਜੇ ਧਾਰਾਂ ਕੱਢਣ। ਆ ਕੇ ਤੇ ਮੈਂ ਉੱਧਰ ਆਇਆ, ਮੇਰਾ ਮੁੰਡਾ ਨਾਲ ਕੰਮ ਵਾਲਾ ਰੱਖਿਆ, ਉਹ ਵੀ ਆਇਆ। ਉਹ ਆ ਕੇ ਤੇ ਸਫਾਈ ਕਰਕੇ ਤੇ ਆਂਦਾ ਵੀ ਵੀਰ, ਮੈਂ ਇਹਨੂੰ ਮਸ਼ੀਨ ਲਾਉਂਦਾ, ਧਾਰ ਕੱਢਣਾ ਤੇ ਵੰਡ ਪਾ ਦੇ। ਮੈਂ ਗਾਂ ਨੂੰ ਆ ਕੇ ਵੰਡ ਪਾਇਆ ਤੇ ਗਾਂ ਵੰਡ ਨਹੀਂ ਖਾਂਦੀ।
ਗਾਂ ਪਸਾਹ ਨੂੰ ਚਲ ਗਈ ਆ। ਉਹਨੇ ਉੱਦਾਂ ਮਸ਼ੀਨ ਲਾਈ ਤੇ ਮਸ਼ੀਨ ਵੀ ਬੰਦ ਹੋ ਗਈ ਆ। ਉਹਨੇ ਜੇ ਚੋਂ ਹੱਥ ਨਾਲ ਚੋਣ ਲੱਗਾ ਤੇ ਗਾਂ ਦੜ ਕਰਕੇ ਉੱਤੇ ਡਿੱਗ ਪਈ ਆ। ਉਹਨੇ ਜੇ ਚ ਦੂਜੀ ਗਾਂ ਵੱਲ ਮੈਂ ਜਾ ਕੇ ਵੇਖਿਆ ਤੇ ਉਹ ਵੀ ਉਹ ਵੀ ਸਵਾਸ ਦੇ ਗਈ ਆ। ਜਦੋਂ ਦੋਵੇਂ ਡਿੱਗੀਆਂ ਤੇ ਮੇਰੇ ਘਰ ਵਾਲੇ ਨਾਲ ਹੀ ਉਹਨਾਂ ਆਖਿਆ ਵੀ ਗਾਵਾਂ ਨੂੰ ਕੁਝ ਚੀਜ਼ ਪਾ ਗਿਆ ਵਾ। ਮੈਂ ਕਿਹਾ ਵੀ ਨਹੀਂ ਪਾਈ ਕਿੱਥੇ ਹੋਣੀ। ਵੇਖਿਆ ਤੇ ਉਹਨੇ ਜੇ 'ਚ ਇੱਕ ਗਾਂ ਦੇ ਮੂੰਹ ਚੋਂ ਪੇੜਾ ਡਿੱਪਿਆ, ਉਹਨੇ ਨਹੀਂ ਖਾਧਾ। ਉਹਦੀ ਥੋੜ੍ਹੀ ਹਾਲਤ ਉਹਦੀ ਵੀ ਖਰਾਬ ਆ ਤੇ ਤਿੰਨ ਪੇੜੇ ਜਿਹੜੇ ਆ ਜ਼ਹਿਰ ਵਾਲੇ ਆ ਮੇਰੇ ਗੇਟ ਦੇ ਅੱਗੇ ਪਏ, ਉਹ ਮੌਕੇ ਤੇ ਫੜੇ ਜਾ ਕੁਝ ਲਿਆ ਕੇ ਵਿਖਾਲ। ਉਹ ਪੇੜੇ ਵੀ ਤੁਹਾਨੂੰ ਵਿਖਾਲਨੇ, ਉੱਦਾਂ ਹੀ ਸਲਫਾਸ ਵਿੱਚ ਪਈ ਆ ਤੇ ਜਾਂਦਾ ਨਹੀਂ ਕੋਈ। ਤਿੰਨ ਕੁ ਵਜੇ ਦਾ ਕੰਮ ਆ ਕੋਈ, ਜਦੋਂ ਥੋੜ੍ਹਾ ਚਿਰ ਹੀ ਦੋ ਕੁ ਘੰਟੇ ਪਹਿਲਾਂ ਦੇਖ ਗਿਆ, ਪੰਜ ਕੁ ਵਜੇ ਅਸੀਂ ਆ ਗਏ ਸ਼ੈੱਡ ਦੇ ਵਿੱਚ।
ਤੁਹਾਨੂੰ ਕਿਸੇ ਤੇ ਸ਼ੱਕ ਹੈਗਾ?
ਸ਼ੱਕ ਵੇਖੋ ਜੀ, ਮੇਰੇ ਲਈ ਤੇ ਹੁਣ ਸਾਰੇ ਚੋਰ ਆ। ਮੈਂ ਗਲਤ ਕਿਸੇ ਦਾ ਨਾਂ ਲਾਵਾਂ ਤੇ ਮੈਂ ਉਹਦੇ ਤੋਂ ਵੱਡਾ ਪਾਪੀ ਹਾਂ। ਮੇਰਾ ਨੁਕਸਾਨ ਹੋਇਆ ਅੱਜ ਤੋਂ ਦੀਵਾਲੀ ਤੋਂ ਅਗਲੇ ਦਿਨ ਮੇਰੇ ਟਰੈਕਟਰ ਆ ਘਰ ਬਾਰਾਂ ਤੇਰਾਂ ਲੱਖ ਦਾ, ਸੋਨਾਲੀਕਾ ਪਝੱਤਰ, ਉਹਨੂੰ ਘਰ ਆ ਕੇ ਅੱਗ ਲਾ ਗਏ। ਮੈਂ ਉਦੋਂ ਵੀ ਦਰਖਾਸਤ ਇੱਦਾਂ ਦੇ ਆਇਆ ਵੀ ਮੈਨੂੰ ਨਹੀਂ ਸਕਦਾ, ਦੂਸਰਾ ਹੱਲਾ ਮੇਰੇ ਤੇ ਕਰਤਾ। ਸ਼ੱਕ ਤੇ ਹੁਣ ਵੇਖੋ ਮੇਰੇ ਲਈ ਤੇ ਚੋਰ ਆ, ਹੁਣ ਇਹ ਤੇ ਪਰਮਾਤਮਾ ਤੇ ਪੁਲਿਸ ਨੂੰ ਦਰਖਾਸਤ ਦਿੱਤੀ, ਉਹ ਛੇਤੀ ਤੋਂ ਛੇਤੀ ਲੱਭਣੇ ਚਾਹੀਦੇ।
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ?
ਪੁਲਿਸ ਨੇ ਰਪਟ ਲਿਖ ਲਈ ਆ, ਉਹ ਆਂਦੇ ਬਣਦੀ ਕਾਰਵਾਈ ਅਸੀਂ ਕਰ ਦਿੰਦੇ।
ਤੇ ਜਦੋਂ ਟਰੈਕਟਰ ਸੜਿਆ ਸੀ ਉਦੋਂ ਵੀ ਰਪਟ ਲਿਖੀ ਤੇ ਉਦੋਂ ਵੀ ਕਾਰਵਾਈ ਤੇ ਹੋਣੀ,
ਹਾਂਜੀ, ਪਰ ਕਾਰਵਾਈ ਕੋਈ ਨਹੀਂ ਕੀਤੀ ਜੀ।
ਕੋਈ ਕੋਈ ਮਸਲੇ ਦਾ ਹੱਲ ਨਹੀਂ ਹੋਇਆ।
ਨਹੀਂ, ਉਹ ਨਹੀਂ ਮਸਲਾ ਮੇਰਾ ਕੋਈ ਨਹੀਂ ਹੱਲ ਹੋਇਆ ਉਹ ਵੀ ਜੀ।
ਤੇ ਹੁਣ ਸਰਕਾਰ ਅੱਗੇ
ਜੇ ਮਸਲਾ ਹੱਲ ਹੋ ਜਾਂਦਾ ਤੇ ਇੱਥੋਂ ਤੱਕ ਕਿਉਂ ਕੋ ਆਉਂਦਾ?
ਹਾਂਜੀ ਤੇ ਹੁਣ ਸਰਕਾਰ ਅੱਗੇ ਕੀ ਬੇਨਤੀ ਕਰਨਾ ਚਾਹੁੰਦੇ ਜੀ?
ਬੇਨਤੀ ਤੇ ਇਹੋ ਵੇਖੋ ਜੀ, ਜ਼ਿਮੀਂਦਾਰ ਬੰਦੇ ਆ, ਦਸਾਂ ਨੌਆਂ ਦੀ ਕਿਰਤ ਕਰਨ ਦੇ ਉਦੋਂ, ਪਰ ਅਸੀਂ ਕਿਰਤ ਕਿਹੜੀ ਕਰੀਏ? ਮਤਲਬ ਕਿਰਤ ਕਰਦਿਆਂ ਵੀ ਨਹੀਂ ਕੋਈ ਖਲੋਣ ਦੇਣ ਡਿਆ। ਆਹ ਵੇਖੋ, ਆਹ ਚਾਰ ਪੇੜੇ ਜਿਹੜੇ ਸੁੱਟ ਕੇ ਗਿਆ। ਆਹ ਪੇੜਾ ਜਿਹੜਾ ਇੱਕ ਇਹ ਗਾਂ ਨੇ ਮੂੰਹ ਚੋਂ ਕੱਢਤਾ, ਉਹਦੇ ਤੁਹਾਨੂੰ ਪਤਾ ਲੱਗਾ ਤੇ ਤਿੰਨ ਪੇੜੇ ਉੱਥੇ ਆਵੇ।
ਫਿਰ ਸਰਦਾਰ ਗੁਰਮੀਤ ਸਿੰਘ ਹੋਰਾਂ ਨੇ ਸ਼ਾਹਪੁਰ ਗੁਰਾਇਆ ਅਹ, ਪੱਤੀ ਝੰਗੀਆਂ ਨੇ ਫੋਨ ਕੀਤਾ ਕਿ ਇਦਾਂ ਮੇਰੀਆਂ ਗਾਵਾਂ ਨੂੰ ਕਿਸੇ ਨੇ ਪੋਇਜ਼ਨ ਦੇ ਦਿੱਤਾ ਵਾ, ਤੇ ਮੈਂ ਪੁਲਿਸ ਪਾਰਟੀ ਦੇ ਨਾਲ ਇੱਥੇ ਪਹੁੰਚਿਆ ਵਾਂ ਤੇ ਦੇਖਿਆ ਕਿ ਦੋ ਗਾਵਾਂ ਜੋ ਕਰੀਬ ਕੋ ਪੰਜ ਸਾਲ ਦੀ ਇੱਕ ਸੂਈ ਹੋਈ ਹੈ ਕੋਈ ਪਿਛਲੇ ਪੰਜ ਸੱਤ ਦਿਨ ਤੋਂ, ਤੇ ਉਹਦੀ ਕਰੀਬ ਉਮ- ਅਹ ਹੈਗੀ ਹੈ ਪਝੱਤਰ ਹਜ਼ਾਰ ਰੁਪਈਆ ਕੀਮਤ ਆ। ਇੱਕ ਗਾਂ ਜੋ ਇਹਨਾਂ ਉਹ ਵੀ ਕਿਸੇ ਤੋਂ ਹੀ ਖਰੀਦੀ ਹੈ, ਜੋ ਸੂਣ ਵਾਲੀ ਹੈ ਦੋ ਚਾਰ ਦਿਨ ਦੇ ਵਿੱਚ, ਤੇ ਉਹਦੀ ਪੈਂਹਠ ਹਜ਼ਾਰ ਰੁਪਈਆ ਕੀਮਤ ਆ। ਤੇ ਇਹਨਾਂ ਗਾਵਾਂ ਨੂੰ ਕਿਸੇ ਨੇ ਆਟੇ ਦੇ ਪੇੜਿਆਂ ਦੇ ਵਿੱਚ ਪੋਇਜ਼ਨ ਦੇ ਕੇ ਤੇ ਉਹਨਾਂ ਦੀ ਜਿਸ ਕਾਰਨ ਡੈਥ ਹੋ ਗਈ ਹੈ। ਇੱਕ ਗਾਂ ਨੂੰ ਹੋਰ ਦਿੱਤਾ ਜਾ, ਉਹਨੇ ਖਾਧਾ ਨਹੀਂ ਹੈ, ਉਹ ਵੀ ਥੋੜੀ ਬਿਮਾਰ ਆ, ਤੇ ਹੁਣ ਡਾਕਟਰਾਂ ਦੀ ਟੀਮ ਬੁਲਾਈ ਹੈ ਤੇ ਇਹਦੇ ਇਹਨਾਂ ਦਾ ਬਿਆਨ ਕਲਮਬੰਦ ਕਰ ਲਿਆ ਵਾ ਸਰਦਾਰ ਗੁਰਮੀਤ ਸਿੰਘ ਹੋਰਾਂ ਦਾ, ਤੇ ਇਹ ਮੁਕੱਦਮਾ ਦਰਜ ਕੀਤਾ ਜਾਵੇਗਾ ਨਾਮਲੂਮ ਵਿਅਕਤੀਆਂ ਦੇ ਖਿਲਾਫ, ਤੇ ਫਿਰ ਨਾਮਲੂਮ ਵਿਅਕਤੀਆਂ ਦੀ ਭਾਲ ਕਰਕੇ ਉਹਨਾਂ ਨੂੰ ਇਹਦੇ ਵਿੱਚ ਮੁਕੱਦਮੇ 'ਚ ਐਡ ਕਰ ਦਿੱਤਾ ਜਾਵੇਗਾ।
ਕ- ਕੁਛ ਟਾਈਮ ਪਹਿਲਾਂ ਇਹਨਾਂ ਦੇ ਵਕਤ ਦਾ ਟਰੈਕਟਰ ਨੂੰ ਵੀ ਅੱਗ ਲਗਾਈ ਸੀ ਗਈ ਸੀ, ਕੀ ਇਹ ਸ਼ਰਾਰਤੀ?
ਉਹ ਵੀ ਇਹਨਾਂ ਨੇ ਨਾਮਲੂਮ ਵਿਅਕਤੀਆਂ ਦੇ ਖਿਲਾਫ ਹੀ ਕਾਰਵਾਈ ਇਹ ਮੇਰੇ ਖਿਆਲ ਸ਼ਾਇਦ ਕਾਰਵਾਈ ਕਰਵਾਈ ਹੈ ਉਹਦੀ, ਚਾਰ ਸੌ ਸਤਾਈ ਇੰਡੀਅਨ ਪੈਨਲ ਕੋਡ ਦੀ ਰਪਟ ਲਿਖੀ ਸੀ ਤੇ ਹੁਣ ਫਿਰ ਦੁਬਾਰਾ ਤੋਂ ਹੀ ਇਹ ਦੁਬਾਰਾ ਅਟੈਕ ਕਰ ਦਿੱਤਾ ਪਸ਼ੂਆਂ ਦੇ ਉੱਤੇ ਤੇ ਜੋ ਇਹਨਾਂ ਦਾ ਭਾਰੀ ਨੁਕਸਾਨ ਹੋਇਆ ਵਾ, ਦੇ ਖਿਲਾਫ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।